ਪਹਿਲਾਂ ਕਹੀ ਜਾਂਦੇ ਸਾਡੀ ਜ਼ਮੀਨ ਪੂਰੀ ਕਰ ਦੂ, ਹੁਣ ਐਂਡ ਤੇ ਆਂਦੇ ਸਾਡੇ ਤੋਂ ਠੇਕਾ ਲੈ ਲਓ।
ਮੂਹਰੇ ਪਾ ਜਾਣਾ, ਦੇਖਾ ਸਰਕਾਰ ਕਿਆ ਕਰਦੀ ਹੈ।
ਵੀ ਸੱਤ ਦਿਨ ਹੋ ਗਏ ਮਿੰਤੀ ਹੋਣ ਦੀ ਆ, ਦੱਸਿਆ ਕਿਉਂ ਨਹੀਂਗਾ? ਮਿੰਤੀ ਹੋ ਗਿਆ, ਨਿਸ਼ਾਨੀਆਂ ਲੱਗੀਆਂ।
ਤਿਆਰ ਹੈ, ਠੀਕ ਹੈ।
ਤੇ ਲਿਆਓ ਦਿਓ ਠੇਕਾ।
ਠੇਕਾ।
ਨਜਾਇਜ਼ ਕਬਜ਼ਾ ਛੁਡਵਾਉਣ ਗਏ ਪੰਜਾਬ ਸਰਕਾਰ ਦੇ ਵਜ਼ੀਰ ਲਾਲਜੀਤ ਸਿੰਘ ਭੁੱਲਰ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਹਾਲਾਤ ਵੇਖ ਮੰਤਰੀ ਭੁੱਲਰ ਬੇਰੰਗ ਪਰਤੇ। ਮਾਮਲਾ ropar ਦੇ ਪਿੰਡ ਹਰਨਾਮਪੁਰਾ ਦਾ ਹੈ। ਮੰਤਰੀ ਲਾਲਜੀਤ ਭੁੱਲਰ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਛੁਡਵਾਉਣ ਪਹੁੰਚੇ ਸਨ। ਮੰਤਰੀ ਭੁੱਲਰ ਨੇ ਚੁੱਕਿਆ ਟਰੈਕਟਰ ਤੇ ਪੰਚਾਇਤੀ ਜ਼ਮੀਨ ਤੇ ਉਸ ਉੱਪਰ ਬੀਜੀ ਫਸਲ ਤੇ ਚਲਾ ਦਿੱਤਾ। ਇਹ ਵੇਖ ਕੇ ਫਸਲ ਦੀ ਬਿਜਾਈ ਕਰਨ ਵਾਲੀ ਵਿਧਵਾ ਮਹਿਲਾ ਭੜਕ ਉੱਠੀ। ਵੇਖਦੇ ਹੀ ਵੇਖਦੇ ਪਿੰਡ ਦੇ ਲੋਕ ਇਕੱਠੇ ਹੋ ਗਏ, ਜੋ ਕਿ ਵਿਧਵਾ ਮਹਿਲਾ ਦੇ ਹੱਕ ਵਿੱਚ ਨਿੱਤਰ ਆਏ। ਪਿੰਡ ਵਾਲਿਆਂ ਨੇ ਕੈਬਨਿਟ ਮੰਤਰੀ ਭੁੱਲਰ ਦਾ ਵਿਰੋਧ ਕਰਦੇ ਇਸ ਨੂੰ ਧੱਕੇਸ਼ਾਹੀ ਕਰਾਰ ਦਿੱਤਾ। ਇਸ ਦੌਰਾਨ ਜੰਮ ਕੇ ਹੰਗਾਮਾ ਹੋਇਆ ਤੇ ਲੋਕਾਂ ਨੇ ਟਰੈਕਟਰ ਤੇ ਸਵਾਰ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਘੇਰ ਲਿਆ। ਹਾਲਾਤ ਵੇਖ ਮੰਤਰੀ ਭੁੱਲਰ ਨੇ ਮੌਕੇ ਤੋਂ ਜਾਣਾ ਹੀ ਵਾਜਬ ਸਮਝਿਆ। ਕਬਜ਼ਾਧਾਰੀ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਮੀਨ ਦਾ ਕੇਸ ਚੱਲ ਰਿਹਾ ਹੈ। ਉਹ ਸਰਕਾਰ ਕੋਲੋਂ ਆਪਣੀ ਜੱਦੀ ਜ਼ਮੀਨ ਪੂਰੀ ਕਰਨ ਦੀ ਮੰਗ ਕਰ ਰਹੀ ਹੈ। ਉਸ ਨੇ ਕਿਹਾ ਹੈ ਕਿ ਉਹ ਸਰਕਾਰੀ ਜ਼ਮੀਨ ਦਾ ਠੇਕਾ ਦੇਣ ਨੂੰ ਵੀ ਤਿਆਰ ਹੈ, ਸਰਕਾਰ ਉਸ ਨੂੰ ਤੰਗ ਪਰੇਸ਼ਾਨ ਨਾ ਕਰੇ।
ਸਾਡੇ ਕੋਲ ਸਾਡੀ ਜੱਦੀ ਜ਼ਮੀਨ ਸਾਡੇ ਕੋਲ ਸਾਢੇ ਨੌ ਕਿੱਲੇ
ਸਾਡੇ ਨੌ ਕਿੱਲੇ, ਉਹ ਵੀ ਤਾਂ ਪੂਰੀ ਕਰਨ ਸਾਡੇ।
ਆ ਚਾ ਪੰਜ ਕਿੱਲੇ ਆ ਨੇ।
ਇਹਨਾਂ ਨੇ ਆਪਣੀ ਕਰਕੇ ਪੂਰੀ ਕਰਤੀ ਆ। ਅਸੀਂ ਕਿਹਾ ਵੀ ਆਪਣੀ ਅ, ਗਰਮੀਆਂ ਚ ਕਰਾ ਲੂੰਗੇ, ਜੁਲਾਈ ਚ।
ਸਾਡਾ ਕੇਸ ਪਾਇਆ ਹੋਇਆ ਹੈ ਜੀ ਇੱਥੇ। ਹਾਂਜੀ, ਕੇਸਾਂ 'ਚ ਗਰਦੌਰੀਆਂ ਹੋਈਆਂ ਸਾਡੀਆਂ।
ਹੈਗੇ ਜੀ ਉਹ ਖੜੇ ਪੰਜ ਪੰਜ ਸਾਹਿਬ ਦੇ ਘਰ ਨਹੀਂ ਹੋਈ ਹੈਗੀ, ਉਹਨਾਂ ਕੋਲ ਹੈਗੀ ਆ।
ਪੰਚ ਸਾਹਿਬ ਨੂੰ ਸਾਰਾ ਪਤਾ ਹੈ ਜੀ। ਹਾਂਜੀ,
ਮੂਹਰੇ ਪਾ ਜਾਣਾ, ਦੇਖਾ ਸਰਕਾਰ ਕਿਆ ਕਰਦੀ ਹੈ।
ਸਾਡੀ ਜ਼ਮੀਨ ਪੂਰੀ ਕਰ ਦਿਓ ਜੀ, ਅਸੀਂ ਦੇਣ ਨੂੰ ਠੇਕਾ ਦੇਣ ਨੂੰ ਤਿਆਰ ਹੈ ਜੀ, ਪਰ ਅਸੀਂ ਫਸਲ ਵਿੱਚ ਤੇ ਕੱਢੂਗੇ। ਅਸੀਂ ਠੇਕਾ ਦੇਣ ਨੂੰ ਤਿਆਰ ਹਾਂ, ਜ਼ਬਰਦਸਤੀ ਨਾ ਤੁਸੀਂ ਸਾਡੇ ਪੰਚ ਨੂੰ ਕਹਿ ਸਕਦੇ, ਸਾਨੂੰ ਦੱਸਣ ਦਾ ਉਹਨਾਂ ਦਾ ਕੋਈ ਫਰਜ਼ ਨਹੀਂ ਸੀ। ਸਿਆ ਨਹੀਂ ਜੀ, ਗੁੱਟਾ ਗੁੱਟੀ ਕਰਦੇ ਆ, ਸਾਡੇ ਨਾਲ ਲੱਗਦੇ ਆ ਜੀ।
ਪੰਚ ਕੋਲ ਹੈਗੀ ਆ, ਪੰਚ ਕੋਲ, ਪਿੰਡ ਦਾ ਪੰਚ ਆ ਜਿਹੜਾ।
ਇਹ ਸਾਡੀ ਰੋਜੀ ਰੋਟੀ ਖੋਣਾ ਚਾਹੁੰਦੇ, ਸਾਡੇ ਆਦਮੀ ਨਹੀਂ ਸਾਡੇ ਸਿਰ ਤੇ, ਸਾਡੇ ਬੱਚੇ ਹੈਗੇ, ਉਹ ਘਰ ਰਹੇ ਨਹੀਂ ਜੀ। ਅਸੀਂ ਇਹ ਕਹਿੰਦੇ ਆ ਕਿ ਸਾਡੇ ਕੋਲ ਜ਼ਮੀਨ ਹੈਗੀ ਹੈ ਜੀ, ਅਸੀਂ
ਵੀ ਅਸੀਂ ਛੇ ਮਹੀਨੇ ਨੂੰ ਅਸੀਂ ਕਰ ਦਾਂਗੇ ਆਪਣੀ, ਸਾਡੀ ਪੂਰੀ ਹੋ ਜਾਵੇ, ਅਸੀਂ ਫਸਲ ਵੱਢ ਲਈਏ, ਠੇਕਾ ਦੇ ਦੂੰਗੇ, ਕੋਈ ਗੱਲ ਨਹੀਂ।
ਹਾਂਜੀ, ਪਰ ਸਾਡੀ ਫਸਲ ਨਾ ਖਰਾਬ ਕਰੋ ਜੀ।
ਵੀ ਤੁਸੀਂ ਬਾਹਰ ਨਾ ਨਾ ਸਾਡਾ ਵੀ ਤਾਂ ਖਰਚਾ ਹੋਇਆ ਵਾ ਇਹ।
ਅਸੀਂ ਵੀ ਐਨ ਅਹ, ਸਾਰਾ ਜ਼ੋਰ ਲਾ ਕੇ ਤਾਂ ਠੀਕ ਕਰੀ, ਹੁਣ ਲੱਖ ਰੁਪਈਆ ਅਸੀਂ ਤੇਲ ਪਾਣੀ ਸਾਰਾ ਲਾ ਕੇ ਅਸੀਂ ਸਾਡੇ ਇੰਨਾ ਨਦੀ ਤੇ ਸਾਰੀ ਜੀਰੀ ਬਹਾਤੀ ਸਾਰੀ ਜੀ।
ਤੁਹਾਨੂੰ ਪਤਾ ਹੀ ਹੈ ਗਰਮੀ ਕਿੰਨਾ ਨਦੀ ਆਈ ਹੈ।
ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਬਜ਼ਾਧਾਰੀਆਂ ਨੂੰ ਪੰਚਾਇਤੀ ਜ਼ਮੀਨ ਤੋਂ ਕਬਜ਼ਾ ਜਲਦ ਖਾਲੀ ਕਰਨ ਦਾ ਸੁਨੇਹਾ ਦਿੱਤਾ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਵੀ ਸਰਕਾਰੀ ਜਾਂ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰੇਗਾ ਤਾਂ ਉਸ ਨੂੰ ਖਾਲੀ ਕਰਵਾਇਆ ਜਾਵੇਗਾ ਤੇ ਉਕਤ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜੀ ਜ਼ਮੀਨ ਆ, ਇਹ ਦੱਸਦੇ ਆ ਵੀ ਕੋਈ ਇੰਦਰਜੀਤ ਸਿੰਘ ਆ ਜਿਹੜਾ ਇੰਡਸਟਰੀਅਲ ਆ ਦਿੱਲੀ ਬੰਬੇ 'ਚ, ਜਿਹਦੀ ਪ੍ਰਾਪਰਟੀ ਆ, ਤੇ ਇੱਥੇ ਉਹਦੀ ਆਪਦੀ ਵੀ ਜ਼ਮੀਨ ਸੌ ਏਕੜ ਦੇ ਕਰੀਬ ਆਪਦੀ ਜ਼ਮੀਨ ਆ। ਤੇ ਇਹ ਸਾਡੀ ਅੱਜ ਜਿਹੜੀ ਜ਼ਮੀਨ ਦਾ ਅਸੀਂ ਦਖਲ ਲਿਆ, ਪਚਾਸੀ ਏਕੜ ਦੇ ਕਰੀਬ ਜ਼ਮੀਨ ਆ ਤੇ ਪੂਰੀ ਉਪਜਾਊ ਕੀਮਤੀ ਆ। ਤੁਸੀਂ ਕੈਮਰਾ ਮਾਰ ਕੇ ਵੇਖ ਸਕਦੇ ਜੇ, ਇਹਦੇ 'ਚ ਅਮਰੂਦ ਦਾ ਬਾਗ ਲੱਗਾ ਆ। ਖੈਰ ਦੀ ਖੇਤੀ ਹੁੰਦੀ ਆ, ਉੱਤੇ ਪਹਾੜ ਆ ਸਾਡਾ ਤੇ ਇਹਦੇ ਉੱਤੇ ਖੈਰ ਦੇ ਦਰਖਤ ਆ, ਜਿਹਦੇ ਤੋਂ ਕਰੋੜਾਂ ਰੁਪਈਆ ਅਸੀਂ ਜਿਹੜੀ ਇਹਨੂੰ ਕੱਟ ਕੇ ਇਹਦੀ ਇਨਕਮ ਲੈ ਸਕਦੇ ਆ। ਤੇ ਫੇਰ ਇਹ ਜ਼ਮੀਨ ਦੇ ਵਿੱਚ ਅਸੀਂ ਭਾਵੇਂ ਖੇਤੀ ਕਰ ਲਈਏ ਕਣਕ ਝੋਨੇ ਦੀ, ਜਾਂ ਫੇਰ ਖੈਰ ਦੇ ਦਰਖਤ ਜਾਂ ਸਾਗਵਾਨ ਦੇ ਦਰਖਤ ਲਾ ਕੇ ਅਸੀਂ ਕਰੋੜਾਂ ਰੁਪਈਆ ਪੰਜਾਬ ਸਰਕਾਰ ਦੇ, ਪੰਜਾਬ ਦੇ ਲੋਕਾਂ ਦੇ ਜਿਹੜੇ ਵਿਕਾਸ ਕਰਾਉਣੇ ਉਹਨਾਂ ਵਾਸਤੇ ਇੱਥੋਂ ਕਮਾ ਸਕਦੇ ਆ। ਤੇ ਇਹ ਜਿਹੜਾ ਪਚਾਸੀ ਏਕੜ ਜ਼ਮੀਨ ਆ, ropar ਦੇ ropar ਬਲਾਕ ਦਾ ਪਿੰਡ ਆ ਹਿਰਦੇਪੁਰ, ਤੇ ਉੱਥੋਂ ਦੀ ਹਰਨਾਮਪੁਰ ਪੰਚਾਇਤ ਹੈ ਸਾਡੀ। ਇਹ ਜ਼ਮੀਨ ਅੱਜ ਅਸੀਂ ਪਿੰਡ ਦੇ ਲੋਕਾਂ ਦੇ ਸਪੁਰਦ ਕਰਤੀ ਆ, ਪਿੰਡ ਦੀ ਪੰਚਾਇਤ ਦੇ ਸਪੁਰਦ ਕਰਤੀ ਆ ਤੇ ਇਹਦੀ ਖੁੱਲੀ ਬੋਲੀ ਰੱਖੀ ਜਾਊਗੀ। ਤੇ ਨਾਲ ਹੀ ਮੈਂ ਸਾਰੇ ਅਫਸਰ ਸਾਹਿਬਾਨਾਂ ਨੂੰ ਇਹ ਨਸੀਹਤ ਵੀ ਕਰਤੀ ਆ, ਬੀਡੀਓ ਨੂੰ, ਡੀਡੀਪੀਓ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਸਾਡੇ ਜੁਆਇੰਟ ਡਾਇਰੈਕਟਰ ਨੇ ਤੇ ਸਾਰੇ ਅਫਸਰਾਂ ਨੂੰ ਨਾਲ ਨਸੀਹਤ ਹੈ ਕਿ ਜਿਹੜੇ ਬੰਦਿਆਂ ਦਾ ਇਹਦੇ ਤੇ ਕਬਜ਼ਾ, ਉਹਨਾਂ ਬੰਦਿਆਂ ਨੂੰ ਬੋਲੀ 'ਚ ਵੀ ਨਹੀਂ ਸ਼ਾਮਲ ਹੋਣ ਦੇਣਾ। ਜਿਹੜੇ ਹੋਰ ਸਾਡੇ ਭਰਾ ਨੇ ਪਿੰਡ ਦੇ ਜਾਂ ਆਸੇ-ਪਾਸੇ ਦੇ, ਆ ਕੇ ਇੱਥੇ ਬੋਲੀ ਦੇਣ ਤੇ ਬੋਲੀ ਤੇ ਚੁਕੌਤੇ ਤੇ ਜ਼ਮੀਨ ਲੈਣ। ਇਹ ਜ਼ਮੀਨਾਂ ਨਾਲ ਮੈਂ ਇਹ ਵੀ ਦੱਸਦਾ ਆਪਦੇ ਭਰਾਵਾਂ ਨੂੰ, ਪਿੰਡਾਂ ਵਾਲਿਆਂ ਨੂੰ ਕਿ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਜੇ ਕੋਈ ਭਾਵੇਂ ਜਿੱਡਾ ਮਰਜ਼ੀ ਤਗੜਾ ਬੰਦਾ ਆ ਜਾਂ ਕੋਈ ਪੋਲੀਟੀਸ਼ਨ ਆ, ਇੱਕ ਬੰਦੇ ਨੇ ਕਬਜ਼ਾ ਕੀਤਾ, ਆਪਾਂ ਨੂੰ ਸਾਰਿਆਂ ਨੂੰ ਏਕਤਾ ਕਰਨੀ ਚਾਹੀਦੀ ਹੈ। ਸਾਰਿਆਂ ਨੂੰ ਅੱਗੇ ਆ ਕੇ ਆਪਦੇ ਪਿੰਡ ਦੀਆਂ ਜ਼ਮੀਨਾਂ ਜਿਹੜੀਆਂ ਉਹ ਛਡਾ ਕੇ ਪੰਚਾਇਤ ਦੀ ਆਮਦਨ ਵਧਾਉਣੀ ਚਾਹੀਦੀ ਆ। ਜਿਵੇਂ ਹੁਣ ਪਚਾਸੀ ਏਕੜ ਜ਼ਮੀਨ ਆ ਸਾਡੀ, ਬੜੀ ਉਪਜਾਊ ਜ਼ਮੀਨ ਆ ਇਹ, ਤੇ ਪਚਾਸੀ ਏਕੜ ਜੇ ਚੁਕੌਤੇ ਤੇ ਚੜ੍ਹਦੀ ਆ, ਹਿਰਦੇਪੁਰ ਜਿਹੜੀ ਪੰਚਾਇਤ ਆ, ਹਰਨਾਮਪੁਰ ਪੰਚਾਇਤ ਆ, ਇਹਨੂੰ ਤੇ ਲੋੜ ਹੀ ਨਹੀਂ ਕਿਸੇ ਸਰਕਾਰੀ ਫੰਡ ਦੀ। ਇਹਨਾਂ ਪੈਸਿਆਂ ਨਾਲ ਹੀ ਇਹ ਇਹਨਾਂ ਦੋਵਾਂ ਜਿਹੜੇ ਪਿੰਡ ਹੈ ਇਹਦਾ ਵਿਕਾਸ ਹੋ ਸਕਦਾ ਆ। ਸੜਕਾਂ ਚੰਗੀਆਂ ਬਣ ਜਾਣਗੀਆਂ, ਚੰਗੇ ਸਕੂਲ ਦੀ ਬਿਲਡਿੰਗ ਬਣ ਜੂਗੀ, ਜੇ ਡਿਸਪੈਂਸਰੀ ਆ ਕੋਈ ਡਿਸਪੈਂਸਰੀ ਦੀ ਬਿਲਡਿੰਗ ਚੰਗੀ ਬਣ ਜੂਗੀ। ਤੇ ਇਹਦੇ ਚਾਹੀਦਾ ਲੋਕਾਂ ਨੂੰ ਆਪ ਅੱਗੇ ਆ ਕੇ ਸਰਕਾਰ ਦਾ ਸਾਥ ਦੇਣਾ ਚਾਹੀਦਾ ਤਾਂ ਜੋ ਇਹ ਜ਼ਮੀਨਾਂ ਛੁੱਟਣ। ਜਿਹੜੀਆਂ ਚੁਕੌਤੇ ਤੇ ਜ਼ਮੀਨਾਂ ਚੜੀਆਂ, ਘੱਟ ਤੋਂ ਘੱਟ ਦਸ ਬਾਰਾਂ ਕਰੋੜ ਰੁਪਈਆ ਜਿਹੜੀ ਇਨਕਮ ਇਹ ਸਾਡੀ ਜਿਹੜੀ ਠੇਕੇ ਤੇ ਚੜੀ ਜ਼ਮੀਨ ਉਹਦੇ ਤੋਂ ਹੀ ਵੱਧ ਗਈ ਆ। ਤੇ ਕਈ ਇਹੋ ਜਿਹੀਆਂ ਕਮਰਸ਼ੀਅਲ ਜ਼ਮੀਨਾਂ ਜਿਹੜਾ ਇੱਕ ਇੱਕ ਏਕੜ ਦਾ ਜਿਹੜਾ ਪੰਜ ਪੰਜ ਸੱਤ ਸੱਤ ਕਰੋੜ ਰੁਪਈਆ ਵੀ ਰੇਟ ਆ। ਆ ਹੁਣ ਅਸੀਂ ਡੇਰਾ ਬੱਸੀ ਜ਼ਮੀਨ ਜਿਹੜੀ ਛਡਾਈ ਸੀ ਪਿੱਛੇ ਜੇ ਸੌ ਏਕੜ ਦੇ ਕਰੀਬ ਹੀ, ਉਹ ਵੀ ਜ਼ਮੀਨ ਉਹ ਵੀ ਜ਼ਮੀਨ ਘੱਟ ਤੋਂ ਘੱਟ ਪੰਜ ਸੱਤ ਕਰੋੜ ਨੂੰ ਕਿੱਲੇ ਵਾਲੀ ਸੀ। ਤੇ ਅੱਜ ਜਿਹੜੀ ਹੁਣ ਆ ਆਪਣੀ ਜ਼ਮੀਨ ਆ, ਇਹ ਵੀ ਘੱਟ ਤੋਂ ਘੱਟ ਇੱਕ ਕਰੋੜ ਰੁਪਈਏ ਦਾ ਕਿੱਲਾ ਘੱਟ ਤੋਂ ਘੱਟ। ਲਾਗੇ ਤੁਸੀਂ ਵੇਖਿਆ ਹੀ ਆ ਕਿ ਚੰਡੀਗੜ੍ਹ ਸ਼ਹਿਰ ਆ ਤੇ ਇੱਥੇ ਵੱਡੇ ਵੱਡੇ ਫਾਰਮ ਹਾਊਸਾਂ ਨਾਲ ਦੇ ਪਿੰਡ 'ਚ ਹੀ ਵੱਡੇ ਵੱਡੇ ਲੋਕਾਂ ਨੇ, ਅਫਸਰਾਂ ਨੇ, ਤਗੜੇ ਲੋਕਾਂ ਨੇ ਫਾਰਮ ਹਾਊਸ ਬਣਾਏ ਆ। ਤੇ ਇਹ ਵੀ ਜ਼ਮੀਨ ਜਿਹੜੀ ਆ ਘੱਟ ਤੋਂ ਘੱਟ ਸੌ ਕਰੋੜ ਦੀ ਕੀਮਤ ਵਾਲੀ ਜ਼ਮੀਨ ਹੈ ਇਹ ਪਚਾਸੀ ਏਕੜ ਜਿਹਦਾ ਅੱਜ ਆਪਾਂ ਦਖਲ ਲਿਆ। ਇਸੇ ਤਰ੍ਹਾਂ ਵੱਡੀ ਗੱਲ ਤੇ ਇਹ ਆ ਵੀ ਜਿਹੜੀ ਸਰਕਾਰ ਦੀ ਪੰਜਾਬ ਦੇ ਲੋਕਾਂ ਦੀ ਜਾਇਦਾਦ ਆ, ਉਹ ਅਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਸਰਕਾਰ ਨੂੰ ਵਾਪਸ ਦਵਾ ਰਹੇ ਆ। ਨਹੀਂ ਤੇ ਪਹਿਲੀਆਂ ਸਰਕਾਰਾਂ 'ਚ ਆਪਾਂ ਵੇਂਹਦੇ ਰਹੇ ਆ, ਜੇ ਕੋਈ ਮੁਹਿੰਮ ਚੱਲਣੀ ਤੇ ਮੁਹਿੰਮ ਦੇ ਵਿੱਚ ਜੇ ਕੋਈ ਦੋ ਚਾਰ ਸੌ ਪੰਜ ਸੌ ਕਿੱਲੇ ਦਾ ਕਿਤੇ ਦਖਲ ਲੈਣਾ ਪੰਜਾਂ ਸਾਲਾਂ ਦੇ ਵਿੱਚ, ਤੇ ਉਹਦੇ ਨਾਲੋਂ ਡਬਲ ਆਪਦੇ ਸਾਥੀਆਂ ਨੂੰ, ਚਹੇਤਿਆਂ ਨੂੰ ਕਬਜ਼ੇ ਕਰਾ ਦੇਣੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣਤੇ ਨਾ ਤੇ ਕੋਈ ਸਾਡਾ ਸੰਗੀ ਸਾਥੀ ਤੇ ਨਾ ਕੋਈ ਸਾਡਾ ਲੀਡਰ ਤੇ ਨਾ ਕੋਈ ਸਾਡਾ ਵਰਕਰ, ਕਿਸੇ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਕਿ ਜਿਹਦੇ ਨਾਲ ਕੋਈ ਉਂਗਲ ਉਠਾਵੇ ਕਿ ਆਮ ਆਦਮੀ ਪਾਰਟੀ ਦੇ ਕਿਸੇ ਵਰਕਰ ਨੇ ਪੰਚਾਇਤੀ ਜ਼ਮੀਨ ਤੇ, ਸ਼ਾਮਲਾਟ ਜ਼ਮੀਨ ਤੇ ਜਾਂ ਕਿਸੇ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ। ਤੇ ਆਉਣ ਵਾਲੇ ਸਮੇਂ 'ਚ ਜਿੰਨੀਆਂ ਵੀ ਸਾਡੀਆਂ ਜ਼ਮੀਨਾਂ ਨੇ, ਉਹ ਜਲਦ ਤੋਂ ਜਲਦ ਅਸੀਂ ਛੁਡਾ ਕੇ ਪੰਚਾਇਤ ਦੇ ਅਧੀਨ ਲੈ ਕੇ ਆਵਾਂਗੇ, ਤਾਂ ਜੋ ਸਾਡੀ ਪੰਜਾਬ ਸਰਕਾਰ ਦੀ ਇਨਕਮ ਵਧੇ, ਪਿੰਡਾਂ ਦੇ ਵਿੱਚ ਇਹਨਾਂ ਪੈਸਿਆਂ ਨਾਲ ਵਿਕਾਸ ਹੋ ਸਕੇ। ਵੇਖੋ, ਜਿਹੜੇ ਪਿਛਲੀਆਂ ਸਰਕਾਰਾਂ ਤੇ ਪੋਲੀਟੀਕਲ ਬੰਦਿਆਂ ਦੀ ਜਿਹੜੀ ਆ ਪ੍ਰਸਤੀ ਰਹੀ ਆ, ਇਹਨਾਂ ਦੇ ਉੱਤੇ ਸ਼ਹਿ ਵੀ ਰਹੀ ਆ। ਪੋਲੀਟੀਕਲ ਬੰਦਿਆਂ ਨੇ ਹੀ ਇਹ ਕਬਜ਼ੇ ਕਰਾਏ ਆ ਆਪਦੇ ਸੰਗੀਆਂ ਸਾਥੀਆਂ ਨੂੰ ਜਾਂ ਇੰਡਸਟਰੀਅਲ ਜਿਹੜੇ ਸਨ ਉਹਨਾਂ ਲੋਕਾਂ ਨੂੰ। ਤੇ ਹੁਣ ਸਾਡੀ ਸਰਕਾਰ ਦੇ ਵਿੱਚ ਨਾ ਤੇ ਸਾਡਾ ਕੋਈ ਐਮਐਲਏ, ਨਾ ਸਾਡਾ ਕੋਈ ਮੰਤਰੀ ਤੇ ਨਾ ਕੋਈ ਸਾਡਾ ਵਰਕਰ ਕਿਸੇ ਦੀ ਸਪੋਰਟ ਨਹੀਂ ਕਰਦਾ। ਤੇ ਆਉਣ ਵਾਲੇ ਸਮੇਂ 'ਚ ਭਾਵੇਂ ਕੋਈ ਜਿੱਡਾ ਮਰਜ਼ੀ ਵੱਡਾ ਪੋਲੀਟੀਸ਼ੀਅਨ ਹੋਵੇ, ਤਗੜਾ ਰਸੂਖਦਾਰ ਬੰਦਾ ਹੋਵੇ, ਜਿਹਦੇ ਕੋਲ ਵੀ ਸਾਡੀ ਪੰਚਾਇਤੀ ਸ਼ਾਮਲਾਟ ਆਬਾਦੀ ਦੇ ਪੰਚਾਇਤ ਦੀ ਕੋਈ ਵੀ ਜ਼ਮੀਨ ਹੋਊ, ਉਹਦਾ ਅਸੀਂ ਦਖਲ ਲਵਾਂਗੇ ਤੇ ਪੰਜਾਬ ਸਰਕਾਰ ਦੇ ਅਧੀਨ ਲੈ ਕੇ।
ਉੱਥੇ ਇਸ ਮਾਮਲੇ ਤੇ akali ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਮੰਤਰੀ ਭੁੱਲਰ ਦੀ ਇਸ ਕਾਰਵਾਈ ਦੀ ਨਿੰਦਾ ਕੀਤੀ ਤੇ ਪੀੜਤ ਮਹਿਲਾ ਨਾਲ ਖੜੇ ਹੋਣ ਦੀ ਗੱਲ ਆਖੀ ਹੈ।
ਬੜੇ ਅਫਸੋਸ ਦੀ ਗੱਲ ਆ ਕਿ ਹਿਰਦਾਪੁਰ ਦੇ ਵਿੱਚ ਇੱਕ ਵਿਧਵਾ ਔਰਤ ਦੀ ਜ਼ਮੀਨ ਤੇ ਜਿਸ ਤਰ੍ਹਾਂ ਕਬਜ਼ਾ ਕਰਨ ਲਈ ਮੰਤਰੀ ਸਾਹਿਬ ਪੰਜਾਬ ਦੇ ਆਪ ਖੁਦ ਚੱਲ ਕੇ ਗਏ ਨੇ, ਇਹ ਤਾਂ ਮੈਂ ਸਮਝਦਾ ਇੱਕ ਅਲੌਕਿਕ ਗੱਲ ਆ ਕਿ ਸਰਕਾਰਾਂ ਜਿਹੜੀਆਂ ਨੇ, ਵਜ਼ੀਰ ਜਿਹੜੇ ਨੇ, ਉਹ ਕਿਸੇ ਪ੍ਰਸ਼ਾਸਨ ਦੇ ਰਾਹੀਂ ਕੋਈ ਆਪਣੀ ਨੀਤੀ ਲਾਗੂ ਕਰਦੇ ਨੇ, ਇਹ ਆਪ ਜਾ ਕੇ ਗੁੰਡਾਗਰਦੀ ਕਰਨ ਲੱਗ ਗਏ। ਜਿਹੜੇ ਵਜ਼ੀਰ ਆਪ ਸਿੱਧੇ ਤੌਰ ਤੇ ਇਸ ਤਰ੍ਹਾਂ ਵਿਧਵਾ ਔਰਤਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਗੇ, ਕਾਨੂੰਨ ਆਪਣੇ ਹੱਥ 'ਚ ਲੈ ਕੇ ਆਪਣੀ ਸ਼ਕਤੀ ਦਾ ਨਜਾਇਜ਼ ਫਾਇਦਾ ਉਠਾਉਣਗੇ, ਉਹਨਾਂ ਨੂੰ ਖਮਿਆਜਾ ਭੁਗਤਣਾ ਪਏਗਾ। ਸ਼੍ਰੋਮਣੀ akali ਦਲ ਉਸ ਵਿਧਵਾ ਔਰਤ ਦੇ ਨਾਲ ਔਰ ਜਿਹੜੇ ਪੱਤਰਕਾਰਾਂ ਨਾਲ ਜ਼ਿਆਦਤੀ ਹੋਈ ਆ, ਧੱਕਾ ਹੋਇਆ, ਨਿਆਂ ਹੋਇਆ, ਅਸੀਂ ਉਹਨਾਂ ਨਾਲ ਵੀ ਖੜਾਂਗੇ, ਕਿਉਂਕਿ ਅੱਜ ਪ੍ਰੈਸ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਝੂਠ ਦੀ ਦੁਕਾਨ ਚਲਾਉਣ ਲਈ, ਝੂਠ ਦੀ ਦੁਕਾਨ ਦਾ ਸੌਦਾ ਵੇਚਣ ਲਈ ਸੱਚ ਨੂੰ ਨੱਪਿਆ ਜਾ ਰਿਹਾ। ਔਰ ਇਹ congress ਜਿਹੜੀ aap ਪਾਰਟੀ ਹੈ, ਇਹ ਸਰਕਾਰ bhagwant mann ਦੀ ਸਰਕਾਰ ਦੇ ਆਖਰੀ ਸਮੇਂ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ ਨੇ। ਸ਼੍ਰੋਮਣੀ akali ਦਲ ਇਹਦਾ ਡਟ ਕੇ ਵਿਰੋਧ ਕਰੇਗਾ। ਅਸੀਂ ਉਸ ਵਿਧਵਾ ਔਰਤ ਦੇ ਘਰੇ ਵੀ ਜਾਵਾਂਗੇ, ਉਹਦੇ ਨਾਲ ਖੜਾਂਗੇ, ਕਾਨੂੰਨੀ ਚਾਰਾਜੋਈ ਵੀ ਕਰੀ ਜਾਏਗੀ ਔਰ ਮੰਤਰੀ ਨੂੰ ਮਾਫੀ ਮੰਗਣੀ ਪਏਗੀ ਔਰ ਜਿਹੜਾ ਕਾਨੂੰਨ ਆਪਣੇ ਹੱਥ 'ਚ ਲੈ ਕੇ ਇਹ ਕਬਜ਼ਾ ਕੀਤਾ, ਇਹਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ।